ਪਾਕਿਸਤਾਨ ਬਲੂਨ ਲਗਾਤਾਰ ਪੰਜਾਬ ਦੇ ਕਈ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਜਿਸ ਦੇ ਕਾਰਨ ਪੰਜਾਬ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ ਉੱਥੇ ਹੀ ਪ੍ਰਵਾਸੀ ਵੀ ਹੁਣ ਇੰਨਾ ਕੁ ਸਹਿਮਤ ਡਰ ਗਏ ਨੇ ਕਿ ਆਪਣੇ ਘਰਾਂ ਨੂੰ ਰਵਾਨਾ ਹੋ ਰਹੇ ਨੇ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੀਆਂ ਇਹ ਤਸਵੀਰਾਂ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਬਾਹਰਲੇ ਸੂਬਿਆਂ ਤੋਂ ਆਏ ਮਜ਼ਦੂਰ ਜਲਦੀ ਤੋਂ ਜਲਦੀ ਆਪਣੇ ਘਰ ਪਹੁੰਚਣਾ ਚਾਹੁੰਦੇ ਨੇ ਫਿਲਹਾਲ ਯੂਪੀ ਅਤੇ ਬਿਹਾਰ ਵਿੱਚ ਕੋਈ ਖਤਰਾ ਨਹੀਂ ਹੈ ਇਸ ਕਰਕੇ ਲੁਧਿਆਣਾ ਦੇ ਵਿੱਚੋਂ ਇਹ ਆਪਣੇ ਘਰਾਂ ਨੂੰ ਰਵਾਨਾ ਹੋ ਰਹੇ ਨੇ ਜੇਕਰ ਲੁਧਿਆਣਾ ਦੇ ਵਿੱਚ 5 ਲੱਖ ਤੋਂ ਉੱਪਰ ਰਜਿਸਟਰਡ ਲੇਬਰ ਹੈ ਜੋ ਕਿ ਫੈਕਟਰੀਆਂ ਅਤੇ ਵੱਖ-ਵੱਖ ਤਰ੍ਹਾਂ ਦੇ ਕੰਮ ਕਰਦੀ ਹੈ ਇਸ ਤੋਂ ਇਲਾਵਾ ਲੁਧਿਆਣਾ ਦੇ ਵਿੱਚ ਸਾਈਕਲ ਪਾਰਟਸ ਆਟੋ ਪਾਰਟਸ ਟੈਕਸਟਾਈਲ ਹੋਜਰੀ ਸਿਲਾਈ ਮਸ਼ੀਨ ਆਦਿ ਵਰਗੀ ਵੱਡੀ ਇੰਡਸਟਰੀ ਹੈ ਜਿੱਥੇ ਕਿ ਵੱਡੀ ਗਿਣਤੀ ਵਿੱਚ ਯੂਪੀ ਅਤੇ ਵਿਹਾਰ ਤੋਂ ਆ ਕੇ ਪ੍ਰਵਾਸੀ ਕੰਮ ਕਰਦੇ ਨੇ ਜਿਹੜੇ ਹੁਣ ਕੇ ਆਪਣੇ ਆਪਣੇ ਘਰ ਨੂੰ ਰਵਾਨਾ ਹੋ ਰਹੇ ਨੇ इस मौके प्रवासी की कह रहे ने तो बंदे तो चले गए हैं तो के के है? अलग अलग, अलग, -अलग।, अलग, -अलग।, अलग, -अलग। है, था अभी तो काफी बंदे हैं है। तो नहीं, नहीं नहीं मालिक तो रोक रहे हैं की अभी मत जाओ लेकिन हमको क्या करे थोड़ा अपना जान भी तो रखना है बीबी बच्चे भी थोड़ा घबरा गए हुए हैं की घर चलिए गाँव ऐसी समझ आ तो पूछते भी है वहाँ पे तो तो माहौल ठीक है अभी वहाँ तो ठीक है घर पे तो, है। तो यहाँ पे दिक्कत थोड़ा सा तो तो कितने बच्चे है आपके शुटे? दो फिर गाँव पे जाके घर पे पढ़ाई करवाएंगे क्या करेंगे तो अगर माहौल ठीक होता है दोबारा हम फिर वापस आए कान है ये हमारे पाकिस्तानी लोग हमारे को बमबारी कर रहे हैं इस कारण से हम लोग अपने फैमिली के कमाने के लिए आ रहे यहाँ पे इस कारण से मैसेज मिला मुझे तो रिटर्न यहाँ से मैं निकल रहा हूँ अपने घर के लिए मर्डर का माहौल है जी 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 हमारे जितने भी साथी हैं सबको अपने अपने स्टेशन स्थान पर तो पकड़े हुए हैं गाड़ी पकड़ने के लिए और घर के लिए निकलने के लिए रवाना माहौल थोड़ा घबरा सा है किस चीज़ को लेकर हर जगह न्यूज में देख रहा हूँ जो बम गिर रहा है कहीं जलंधर में कहीं सुनने में आया जो जलंधर में गिर गया कहीं इसी करके हम लोग अच्छा रा रा फैक्ट्री में, में कितने लोग काम करते हैं हम लोग फैक्ट्री में नहीं, हम लोग जैसे काम करते हैं जहाँ पे गैदरिंग होता है मंत्री कुल कितने लोग होते हो अगर अगर पैलेस की बात की जाए तो कम कम सो सौ आदमी से और भी लोग हैं हैं जो जा रहे है टिकट नहीं मिल रहा है इसी करके जो जिसका जिसका जैसे टिकट मिला वजह से काम ही कैंसिल होते जा रहा है जो भी काम हो रहा है वो कैंसिल ही होते जा रहा है इसी के नाम तो मतलब लड़ाई दुख हो रहा है बहुत दुख है ਗਰੀਬ ਆਦਮੀ ਹੈ ਅਭੀ ਵੀ ਇਹ ਤਾਂ ਲੋਕਡਾਊਨ ਤੋਂ ਨਿਕਲ ਇਸੇ ਕਰੋਨਾ ਤੋਂ ਨਿਕਲਾਤਾ ਅਖੀਰ ਇਹਦਰ ਮਾਹੌਲ ਵੀ ਕਰ ਰਹਾ ਹੈ ਦੂਸਰੇ ਪਾਸੇ ਵਾਪਸ ਜਾ ਰਹੀ ਲੇਬਰ ਦੀ ਸਮੱਸਿਆ ਨੂੰ ਲੈ ਕੇ ਕਾਰੋਬਾਰੀ ਬਹੁਤ ਪਰੇਸ਼ਾਨ ਨੇ ਉਹਨਾਂ ਦੇ ਵੱਲੋਂ ਇੱਕ ਬੈਠਕ ਕੀਤੀ ਗਈ ਜਿਸ ਦੇ ਵਿੱਚ ਰਾਜ ਸਭਾ ਮੈਂਬਰ ਸੰਜੀਵ अरोड़ा ਵੀ ਸ਼ਾਮਿਲ ਹੋਏ ਅਤੇ ਉਹਨਾਂ ਕਿਹਾ ਕਿ ਫੈਕਟਰੀਆਂ ਦੇ ਮਾਲਕਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਲੇਬਰ ਪੰਜਾਬ ਦੇ ਵਿੱਚੋਂ ਜਾ ਰਹੀ ਹੈ ਕਿਉਂਕਿ ਪੰਜਾਬ ਦੇ ਵਿੱਚ ਜੰਗ ਵਾਰਾ ਮਾਹੌਲ ਬਣਿਆ ਹੋਇਆ ਹੈ ਲੇਬਰ ਇਥੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀ ਜਿਸ ਕਰਕੇ ਉਹਨਾਂ ਦੇ ਵੱਲੋਂ ਲਗਾਤਾਰ ਆਪਣੇ ਘਰ ਨੂੰ ਰਵਾਨਾ ਹੋ ਰਹੇ ਨੇ ਪਰ ਉਹਨਾਂ ਨੂੰ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਜਿਹਾ ਨਾ ਕਰਨ ਇਹ ਗੱਲ ਮੈਂ ਅੱਜ ਇੰਡਸਟਰੀਅਲਿਸਟ ਭਰਾਵਾ ਨੇ ਮੈਨੂੰ ਬੁਲਾਇਆ ਸੀ ਇਹਨਾਂ ਨੂੰ ਥੋੜੀ ਟੈਨਸ਼ਨ ਸੀ ਕਿ ਲੇਬਰ ਛੱਡ ਕੇ ਜਾ ਰਹੀ ਹੈ ਮੈਂ ਪੂਰਾ ਇਹਨਾਂ ਨੂੰ ਆਸ਼ੀਸ਼ ਆਸ਼ਵਾਸ਼ਣ ਦਿੱਤਾ ਕਿ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਹਰ ਤਰ੍ਹਾਂ ਦੀ ਇਹਨਾਂ ਨੂੰ ਸਪੋਰਟ ਮਿਲੇਗੀ ਹਰ ਤਰ੍ਹਾਂ ਦਾ ਸਾਥ ਮਿਲੇਗਾ ਔਰ ਕੋਈ ਇਹਨਾਂ ਦੇ ਸਵਾਲ ਸੀ ਹਰ ਸਵਾਲ ਦਾ ਮੈਂ ਜਵਾਬ ਦਿੱਤਾ ਔਰ ਮੇਰੇ ਖਿਆਲ ਕਾਫੀ ਤਸੱਲੀ ਬਖਸ਼ ਮੀਟਿੰਗ ਰਹੀ ਹੈ ਔਰ ਜੋ ਅੱਜ ਇਹਨਾਂ ਦੇ ਸੁਝਾਅ ਸੀ ਉਹ ਕੱਲ ਤੋਂ ਸੀ ਜਾਰੀ ਵੀ ਇਹ ਕੁਝ ਕੁਝ ਨੇ ਕਿਹਾ ਕੁਝ ਨੇ ਨਹੀਂ ਕਿਹਾ ਬਾਕੀ ਦੇਖੋ ਅੱਜ ਕੱਲ ਵਾੜੀ ਵੀ ਹੈ ਔਰ ਦੂਜੀ ਗੱਲ ਅੱਜ ਕੱਲ ਵਿਆਹ ਸ਼ਾਦੀਆਂ ਵੀ ਬੜੀਆਂ ਹੁੰਦੀਆਂ ਹੈ ਬਿਹਾਰ ਚ ਉਹ 15 ਤਰੀਕ ਤੱਕ ਤੇ ਉਹਦੇ ਕਰਕੇ ਵੀ ਗਈ ਹੈ ਇੱਕ ਇੱਕ ਦੋ ਇੰਡਸਟਰੀਲਿਸਟ ਭਰਾਵਾਂ ਨੇ ਕਿਹਾ ਵੀ ਇੱਕ ਦਿਨ ਚ ਕਾਫੀ ਡ੍ਰੌਪ ਹੋਈ ਹੈ ਬਟ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਨਾ ਜਾਵੇ ਔਰ ਇਹ ਕੰਮ ਨਾ ਹੋਵੇ ਇਸ ਸਬੰਧੀ ਜਦੋਂ ਸਲਾਈ ਮਸ਼ੀਨ ਇੰਡਸਟਰੀ ਦੇ ਪ੍ਰਧਾਨ ਜਗਵੀਰ ਸਿੰਘ ਸੋਖੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਲੇਬਰ ਦੇ ਮਨ ਦੇ ਵਿੱਚ ਡਰ ਹੈ ਜਿਸ ਕਰਕੇ ਉਹ ਅਜਿਹਾ ਕਰ ਰਹੇ ਨੇ ਕਿਉਂਕਿ ਜੰਗ ਦਾ ਮਾਹੌਲ ਘਬਰਾਟ ਪੈਦਾ ਕਰਦਾ ਹੈ ਤੇ ਜੰਗ ਨਾਲ ਹਮੇਸ਼ਾ ਨੁਕਸਾਨ ਹੀ ਹੋਇਆ ਉਹਨਾਂ ਕਿਹਾ ਕਿ ਸਭ ਤੋਂ ਜ਼ਿਆਦਾ ਨੁਕਸਾਨ ਆਮ ਲੋਕਾਂ ਦਾ ਤੇ ਵਪਾਰੀਆਂ ਦਾ ਹੁੰਦਾ ਹੈ ਦੇਖੋ ਜੰਗ ਦਾ ਜਿਹੜਾ ਮਾਹੌਲ ਹੈ ਉਹ ਕਬਰਾਟਾ ਪੈਦਾ ਕਰਦਾ ਹੈ ਔਰ ਇਸ ਜੰਗ ਦੇ ਹਮੇਸ਼ਾ ਨੁਕਸਾਨ ਹੋਏ ਆ ਫਾਇਦੇ ਕਦੇ ਵੀ ਨਹੀਂ ਹੋਏ ਫਾਇਦੇ ਹੁੰਦੇ ਆ ਕੇਵਲ ਜਿਹੜੇ ਇਹਦੇ ਚੋਂ ਰਾਜਨੀਤੀ ਕਰਨਾ ਚਾਹੁੰਦੇ ਆ ਆਮ ਆਵਾਮ ਨੂੰ ਖਾਸ ਕਰਕੇ ਵਪਾਰ ਨੂੰ ਨੁਕਸਾਨ ਹੁੰਦਾ ਜਿਹੜੀ ਸਾਡੀਆਂ ਫੈਕਟਰੀਆਂ ਦੀ ਲੇਬਰ ਹੈ ਉਹ ਲੰਮੇ ਸਮੇਂ ਤੋਂ ਸਾਡੇ ਕੋਲੇ ਪੰਜਾਬ ਚ ਕੰਮ ਕਰਦੇ ਆ ਮੈਂ ਇੱਕ ਗੱਲ ਬੜੀ ਕਲੀਅਰ ਕਹਿਣੀ ਚਾਹਨਾ ਕਿ ਜਿਹੜੇ ਤਾਂ ਸਾਡੀਆਂ ਇੰਡਸਟਰੀਆਂ ਚ ਪੁਰਾਣੇ ਲੰਬੇ ਸਮੇਂ ਤੋਂ ਕੰਮ ਕਰਨ ਵਾਲੇ ਸਾਡੇ ਫੈਕਟਰੀ ਵਰਕਰ ਹੈ ਉਹਨਾਂ ਦੇ ਵਿੱਚ ਪੁਰਾਣਿਆਂ ਵਿੱਚ ਘਬਰਾਹਟ ਘਟ ਹੈ ਜਿਹੜੇ ਖਾਸ ਕਰਕੇ ਆ ਸੜਕਾਂ ਤੇ ਰਿਹੜੀਆਂ ਲਾਉਂਦੇ ਆ ਜਾਂ ਜਿਹੜੇ ਆ ਫੜੀਆਂ ਫੁੜੀਆਂ ਲਾ ਕੇ ਜਾਂ ਹੋਰ ਇਥੇ ਸਮਾਨ ਵੇਚਣ ਦਾ ਕੰਮ ਕਰਦੇ ਆ ਸਭ ਤੋਂ ਵੱਧ ਭਾਜੜ ਉਹਨਾਂ ਨੇ ਪਾਈ ਹੋਈ ਆ ਕਿਉਂਕਿ ਉਹਨਾਂ ਨੂੰ ਫਰਕ ਨਹੀਂ ਪੈਣਾ ਲੁਧਿਆਣੇ ਰਿਹੜੀ ਨਹੀਂ ਲਾਉਣਗੇ ਜਾ ਕੇ ਦਿੱਲੀ ਲਾ ਲੈਣਗੇ ਕਿਤੇ ਯੂਪੀ ਹੋਰ ਲਾ ਲੈਣਗੇ ਜਿਹੜੇ ਉਹ ਅਨਾਰਗਨਾਈਜ਼ ਸੈਕਟਰ ਚ ਕੰਮ ਕਰਦੇ ਆ ਔਰ ਗੈਰਕਾਨੂੰਨੀ ਕੰਮ ਕਰਦੇ ਆ ਉਹਨਾਂ ਦੇ ਘਬਰਾਟ ਕਰਕੇ ਜਿਹੜੇ ਸਾਡੇ ਸਥਾਪਿਤ ਵਰਕਰ ਕੰਮ ਕਰਦੇ ਆ ਕਿਉਂਕਿ ਪਿੱਛੋਂ ਇਹਨਾਂ ਦਾ ਪਿੰਡ ਭਾਈਚਾਰਾ ਇੱਕੋ ਹੀ ਹੁੰਦਾ ਫਿਰ ਉਹਨਾਂ ਦੇ ਵਿੱਚ ਘਬਰਾਟ ਆਉਣੀ ਸੁਭਾਵਿਕ ਆ ਉਸ ਕਰਕੇ ਭੱਜ ਰਹੇ ਆ 30 ਤੋਂ 40% ਲੇਬਰ ਜਿਹੜੀ ਸਾਡੀ ਆ ਕਟਈ ਆ ਸਾਡੇ ਵਪਾਰ ਤੇ ਬਹੁਤ ਵੱਡਾ ਇਹਦਾ ਅਫੈਕਟ ਆ ਰਿਹਾ ਹੈ ਕੀ ਉਹਨੂੰ ਜੁੜੇ ਜਾ ਸਕਦਾ ਹੁੰਦਾ ਨਹੀਂ ਉਹ ਜਿਹੜੀ ਲੇਬਰ ਜਿੰਨੇ ਜਾਣੇ ਸੀ ਨਾ ਜੀ ਉਹ ਵਿਸਾਖੀ ਤੋਂ ਪਹਿਲਾਂ ਜਾ ਚੁੱਕੀ ਸੀ ਠੀਕ ਹੈ ਉਹਨਾਂ ਨੇ ਹੁਣ ਗਿਆ ਹੋਇਆ ਨੇ ਇਹਨਾਂ ਦਿਨਾਂ ਚ ਵਾਪਸ ਆਉਣਾ ਹੁੰਦਾ ਕੁਝ ਲੇਬਰ ਸਾਡੀ ਫੈਕਟਰੀ ਚੋਂ ਵਾਪਸ ਆ ਜਾਂਦੀ ਆ ਬਾਕੀ ਦੀ ਲੇਬਰ ਨੇ ਇੱਥੇ ਆ ਕੇ ਝੋਨਾ ਲਾਉਣਾ ਦਾ ਝੋਨਾ ਲਾਉਣ ਲਈ ਬਿਹਾਰੀ ਲੇਬਰ ਜ਼ਿਆਦਾ ਆਉਂਦੀ ਆ ਸਾਨੂੰ ਜਿਹੜੀ ਲੇਬਰ ਤੇ ਜਾਣ ਦੀ ਜ਼ਿਆਦਾ ਦਿੱਕਤ ਆਈ ਉਹ ਜਿਹੜੀ ਯੂਪੀ ਦੀ ਆ ਔਰ ਐਮਪੀ ਦੀ ਆ ਉਹ ਜਿਹੜੀ ਲੇਬਰ ਆ ਉਹ ਸਾਡੀ ਪੱਕੀ ਲੇਬਰ ਹੁੰਦੀ ਆ ਉਹ ਵਿਸਾਖੀ ਤੋਂ ਪਹਿਲਾਂ ਜਾਂਦੇ ਆ ਵਾਢੀਆਂ ਕਰਕੇ ਉਹ ਵਾਢੀਆਂ ਕਰਕੇ ਆਪਣਾ ਕਣਕ ਦਾਣੇ ਸਾਂਭ ਕੇ 6 ਮਹੀਨੇ ਦੇ ਮੋਢਲੇ ਧਿਆਨ ਦੇ ਡੀਸੀ ਵੱਲੋਂ ਵੀ ਕੁਝ ਸੁਨੇਹਾ ਜਾਰੀ ਕੀਤਾ ਗਿਆ ਤੇ ਲੇਬਰ ਨੂੰ ਅਪੀਲ ਕੀਤੀ ਗਈ ਹੈ ਤੇ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਲੁਧਿਆਣੇ ਦੇ ਵਿੱਚ ਹੀ ਲੇਬਰ ਰਹੇ ਤੇ ਬਾਹਰ ਜਾਣ ਦੀ ਕੋਈ ਲੋੜ ਨਹੀਂ ਹੈ ਕਿਉਂਕਿ ਲੁਧਿਆਣੇ ਦੇ ਵਿੱਚ ਉਹਨਾਂ ਦਾ ਰਹਿਣ ਸਹਿਣ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਹੈ ਤੇ ਫਿਲਹਾਲ ਖਤਰੇ ਵਾਲੀ ਵੀ ਕੋਈ ਗੱਲ ਨਹੀਂ ਹੈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਨੂੰ ਕੁਝ ਇਸ ਤਰ੍ਹਾਂ ਦੇ ਇਨਫੋਰਮੇਸ਼ਨ ਆਈ ਸੀ ਕਿ ਕਈ ਲੇਬਰ ਜਿਹੜੀ ਹੈ ਉਹ ਫੈਕਟਰੀਆਂ ਤੋਂ ਛੋੜ-ਛੋੜ ਕੇ ਆਪਣੇ ਆਪਣੇ ਜਿਹੜੇ ਘਰਾਂ ਨੂੰ ਜਾ ਰਹੀ ਹੈ ਤੇ ਮੇਰੇ ਸਾਰਿਆਂ ਨੂੰ ਬੇਨਤੀ ਹੈ ਸਿਚੁਏਸ਼ਨ ਬਿਲਕੁਲ ਠੀਕ ਹੈ ਨਾਰਮਲ ਹੈ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ ਔਰ ਸਾਰੇ ਇੰਡਸਟਰੀ ਲਿਸਟ ਨੂੰ ਵੀ ਬੇਨਤੀ ਹੈ ਲੇਬਰ ਜਿੰਨੀ ਵੀ ਹੈ ਉਹਨਾਂ ਨੂੰ ਬੇਨਤੀ ਹੈ ਔਰ ਸਾਰਿਆਂ ਨੂੰ ਬੇਨਤੀ ਹੈ ਸਿਟੀ ਜਿਹੜੇ ਵੀ ਲੁਧਿਆਣਾ ਦੇ ਵਿੱਚ ਕੰਮ ਕਰਦੇ ਨੇ ਰਹਿੰਦੇ ਨੇ ਕਿ ਸਿਚੁਏਸ਼ਨ ਬਿਲਕੁਲ ਠੀਕ ਹੈ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ ਔਰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ ਮੇਰੇ ਸਾਰਿਆਂ ਨੂੰ ਰਿਕੁਐਸਟ ਹੈ ਥੈਂਕ ਯੂ ਕਾਬਲੇ ਜ਼ਿਕਰ ਹੈ ਕਿ ਜੇਕਰ ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚੋਂ ਲੇਬਰ ਹੁਣ ਯੂਪੀ ਆ ਵਿਹਾਰ ਨੂੰ ਜਾਂਦੀ ਰਹੀ ਤਾਂ ਆਉਣ ਵਾਲੇ ਝੋਨੇ ਦੇ ਸੀਜ਼ਨ ਦੇ ਵਿੱਚ ਵੀ ਆਮ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ ਦੂਸਰੇ ਪਾਸੇ ਲੁਧਿਆਣਾ ਦੀ ਇੰਡਸਟਰੀ ਉੱਤੇ ਵੀ ਇਸ ਦਾ ਕਾਫੀ ਵੱਡਾ ਅਸਰ ਹੋਵੇਗਾ ਪਰ ਹੁਣ ਦੇਖਣਾ ਇਹ ਹੋਵੇਗਾ ਕਿ ਆਖਰਕਾਰ ਲੇਬਰ ਕਦੋਂ ਤੱਕ ਆਪਣੇ ਘਰਾਂ ਨੂੰ ਵਾਪਸ ਜਾਂਦੀ ਹੈ ਜਾਂ ਫਿਰ ਡੀਸੀ ਦੇ ਵੱਲੋਂ ਸਮਝਾਉਣ ਦੇ ਮੁਤਾਬਕ ਲੇਬਰ ਇੱਥੇ ਹੀ ਰਹਿ ਕੇ ਕੰਮ ਕਰੇਗੀ ਜਾਂ ਫਿਰ ਕੁਝ ਹੋਰ ਉਨ੍ਹਾਂ ਦਾ ਰੂਪ ਦੇਖਣ ਨੂੰ ਮਿਲੇਗਾ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਹਾਲਾਂਕਿ ਅਜਿਹਾ ਪਹਿਲੀ ਵਾਰ ਨਹੀਂ ਹੋਇਆ ਜਦੋਂ ਕਿ ਲੇਬਰ ਪੰਜਾਬ ਦੇ ਵਿੱਚੋਂ ਪ੍ਰਾਇਨ ਕਰ ਰਹੀ ਹੋਵੇ ਇਸ ਤੋਂ ਪਹਿਲਾਂ ਵੀ ਕਰੋਨਾ ਵਾਇਰਸ ਅਤੇ ਲਾਕਡਾਊਨ ਦੇ ਸਮੇਂ ਅਜਿਹਾ ਹੀ ਦੇਖਣ ਨੂੰ ਮਿਲਿਆ ਸੀ ਪਰ ਜੇਕਰ ਇਸ ਵਾਰ ਲੇਬਰ ਚੋਨੇ ਦੇ ਸੀਜ਼ਨ ਦੇ ਦੌਰਾਨ ਇੱਥੋਂ ਜਾਂਦੀ ਹੈ ਤਾਂ ਕਿਸਾਨਾਂ ਨੂੰ ਅਤੇ ਵੱਡੀ ਇੰਡਸਟਰੀ ਨੂੰ ਕਾਫੀ ਵੱਡਾ ਨੁਕਸਾਨ ਚ ਲਣਾ ਪੈ ਸਕਦਾ ਹੈ ਕਾਫੀ ਮੁਸੀਬਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਸਕਦਾ ਪਰ ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਮਜ਼ਦੂਰ ਇੱਥੇ ਰਹਿ ਕੇ ਕੰਮ ਕਰਨਗੇ ਜਾਂ ਫਿਰ ਸਾਰੀ ਹੀ ਲੇਬਰ ਆਪਣੇ ਆਪਣੇ ਘਰਾਂ ਨੂੰ ਰਵਾਨਾ ਹੋਵੇਗੀ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਲੁਧਿਆਣਾ ਤੋਂ ਵੀਰਿੰਦਰ ਥਿੰਦ ਦੀ ਰਿਪੋਰਟ ਈਟੀਵੀ ਭਾਰਤ